ਸਤਿ ਸ੍ਰੀ ਅਕਾਲ ਜੀ, ਮੈਂ ਮਿੰਟੂ ਖਰਮੀ ਹਿੰਮਤਪੁਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ।
ਆਜੋ ਅੱਜ ਤੁਹਾਨੂੰ ਇੱਕ ਨਵੇਕਲੀ ਵੀਡੀਓ ਦਿਖਾਉਣੇ ਆ।
ਹਿੰਮਤਪੁਰੇ ਵਿੱਚ ਆਪਣੀ ਜਿਹੜੀਆਂ ਕੁੜੀਆਂ ਦੀ ਨਿੰਮ ਬੰਨ੍ਹਦੇ ਤੁਹਾਨੂੰ ਦਿਖਾ ਰਹੇ ਆ। ਮੁੰਡਿਆਂ ਦੀ ਤਾਂ ਰੋਜ਼ ਹੀ ਬੰਨ੍ਹਦੇ ਆ ਜਦੋਂ ਕੋਈ ਜਨਮ ਹੁੰਦਾ, ਪਰ ਜਿਹੜੀ ਆ ਨਵੀਂ ਪਿਰਤ ਆ ਹਿੰਮਤਪੁਰੇ ਦੇ ਵਿੱਚ, ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਤੇ ਇੱਕ ਹੋਰ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰ ਰਿਹਾ ਵੀ ਆ ਜਿਹੜੀ ਨਿੰਮ ਬੰਨ ਰਹੇ ਆ, ਸ਼ੇਰੇ ਬੰਨ ਰਹੇ ਆ, ਇਹ ਕੁੜੀ ਦੇ ਜਨਮ ਤੇ ਬਣ ਰਹੇ ਆ।
ਹਾਂਜੀ, ਇਹ ਇਹ ਆਪਾਂ ਵੀ ਡਾਕਟਰ ਆਪਣੀ ਭਤੀਜੀ ਹੋਈ ਸੀ ਨਾ ਜਦੋਂ ਕੀਰਤ, ਤੇ ਉਦੋਂ ਆਪਾਂ ਵੀ ਬੰਨੀ ਸੀਗੀ।
ਹਾਂਜੀ। ਵਧੀਆ ਗੱਲ ਆ ਯਾਰ, ਕੁੜੀਆਂ ਦਾ ਵੀ ਮਾਨ ਸਤਿਕਾਰ ਓਨਾ ਹੀ ਕਰਨਾ ਚਾਹੀਦਾ ਜਿੰਨਾ ਮੁੰਡੇ ਦਾ, ਬਰਾਬਰ ਹੱਕ, ਬਰਾਬਰ ਹੱਕ ਆ।
ਬਿਲਕੁਲ ਬਿ- ਹਾਂ ਹਾਂ ਹਾਂ।
ਕਿਉਂਕਿ ਜਿਹੜੀਆਂ ਕੁੜੀਆਂ ਨੇ ਉਹ ਦੇਖ ਲਓ ਆ, ਆਪਾਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਟੂਰ ਕਰਵਾ ਚੁੱਕੀਆਂ ਹਨਾ, ਲੈ ਗਈਆਂ ਸਾਰੇ ਪਰਿਵਾਰ ਨੂੰ।
ਡਾਕਟਰ ਇੱਕ ਨਾ ਤੈਨੂੰ ਗੱਲ ਸੁਣਾਉਣਾ ਵੀ ਮੈਂ ਪੜ੍ਹੀ ਸੀ ਕਿਤੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਨੂੰ ਅਹ, ਕੁੜੀ ਸਮਝ ਕੇ ਦੱਬ ਦਿੱਤਾ ਸੀਗਾ, ਪਰ ਉਹਨਾਂ ਦੇ ਘਰ ਦਾ ਨਾ ਇੱਕ ਕੋਈ ਜੀ ਸੀ ਵਿਚਾਰਾ ਭਲਾ ਪੁਰਸ਼ ਹੋਊਗਾ ਨਾ, ਉਹਨੇ ਕੀ ਕਰਿਆ, ਉਹ ਕੁੜੀ ਕੱਢ ਲਿਆਂਦੀ, ਕੱਢ ਕੇ ਪਾਲ ਲਈ ਤੇ ਪਾਲੀ ਤਾਂ ਉਹਦੀ ਕੁੱਖ ਚੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ ਸੀ।
ਹਾਂਜੀ ਜੀ। ਬਹੁਤ ਬਹੁਤ ਮਹਾਨ ਯੋਧੇ ਪੈਦਾ ਹੋਏ ਆ ਤੇ ਕੁੱਖ ਚੋਂ ਹਨਾ। ਕੁੜੀਆਂ ਨੂੰ ਆਪਾਂ ਪੂਰਾ ਹੀ ਬਣਦਾ ਜਿਹੜਾ ਮਾਨ ਸਤਿਕਾਰ ਆ ਦੇਣਾ ਚਾਹੀਦਾ। ਇਹਨਾਂ ਨੇ ਯਾਰ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕਰਿਆ, ਇੰਨੀ ਖੁਸ਼ੀ ਮਨਾਈ ਗਈ ਆ। ਤੇ ਦੋਸਤੋ, ਇਹਨਾਂ ਦੇ ਸਾਰੇ ਪਰਿਵਾਰ ਨੂੰ ਜਿਹੜੀਆਂ ਕੁੜੀਆਂ ਸੀ ਉਹ ਦੇਸਾਂ ਵਿਦੇਸਾਂ ਦੇ ਵਿੱਚ ਲੈ ਗਈਆਂ ਨਾ, ਉਸ ਖੁਸ਼ੀ ਦੇ ਵਿੱਚ ਇਹਨਾਂ ਨੇ ਆਪਣਾ ਗਿੱਧਾ ਭੰਗੜਾ ਤੇ ਜਿਹੜਾ ਖਾਣ ਪੀਣ ਦਾ ਵੀ ਪ੍ਰਬੰਧ ਪੂਰਾ ਕੀਤਾ ਗਿਆ।
ਹਾਂਜੀ ਹਾਂਜੀ।
ਹੁਣ ਕਿੱਧਰ ਗਈਆਂ ਨੀ ਸਾਜ ਤੇਰੀਆਂ ਕਾਲੇ ਕੀਆਂ।
ਪੇਕੇ ਦੋਹੇ ਭੈਣਾਂ ਨੱਚੀ ਤੇ ਸਹੁਰੇ ਨੱਚੀ।